ਤੋਂ ਸਾਡੇ ਬੱਚੇ ਅੰਦਰ ਵੇਖੇ ਨੇ ਸਾਨੂੰ ਜਾਂ ਤੇ ਕਾਰਨ ਦੱਸ ਦੋ ਕੋਈ ਕਾਨੂੰਨ ਦੱਸ ਦੋ ਵੀ ਆਹ ਕਾਨੂੰਨ ਹਾਲੇ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦਾ ਅੱਜ ਇਹ ਤਲਪੁਰੂ ਤੇਲਵਾਦ ਸਿੰਘ ਸਾਹਿਬ ਅੱਜ ਬਾਦਸ਼ਾਹੀ ਦਾ ਸ਼ੀਦੇ 350ਾ ਸ਼ੀਦੀਪੁਰ ਵੱਲ ਜਾ ਰਹੇ ਸੀ ਅੱਜ ਵੀ ਇਹ ਸੰਗਤਾਂ ਤੁਸੀਂ ਬੈਠੀਆਂ ਤਾਂ ਤੁਹਾਡਾ ਪ੍ਰੋਗਰਾਮ ਤਾਂ ਇਹੀ ਸੀ ਦੇਖੋ ਜਦੋਂ ਹੰਦਕ ਤੇ ਪਰ ਪਸ਼ਮੀਰ ਤੋਂ ਬਹੁਤ ਸਾਰੇ ਮੰਦਰਾਂ ਦੇ ਪੁਜਾਰੀਆਂ ਨੂੰ ਲੈ ਕੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਇਆ ਹੁਣੇ ਕਹੇ ਮਹਾਰਾਜ ਸਾਡਾ ਧਰਮ ਖਤਮ ਹੋ ਰਿਹਾ ਸਾਡਾ ਦਿਲ ਤੇ ਦਿਲ ਤੇ ਜੰਨੂ ਖਦਰੇ ਚ ਹੈ ਮਿਹਰ ਕਰੋ ਸਾਡਾ ਧਰਮ ਬਚਾਓ ਮੈਂ ਸੰਜੀਵਿਤ ਬੇਨਤੀ ਕਰਦੀ ਇਤਿਹਾਸ ਦਾ ਵੱਡਾ ਮarre ਜਿੰਨੇ ਠੀਕ ਹੈ ਭਾਈ ਔਰਗੇਜ ਨੂੰ ਕਹਿ ਦੋ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਮੰਨ ਲੈਣ ਤਾਂ ਹਿੰਦੁਸਤਾਨ ਦਾ ਸਾਰਾ ਹਿੰਦੂ ਆਪੇ ਹੀ ਮੁਸਲਮਾਨ ਬਣ ਜਾਏਗਾ ਜਦੋਂ ਇਹ ਸੁਨਿਆ ਔਰਗ ਦੇਵ ਨੂੰ ਮਿਲਿਆ ਔਰਗ ਦੇਵ ਨੇ ਦਿੱਲੀ ਸੱਦ ਲਿਆ ਮਹਾਰਾਜਾ ਦਿੱਲੀ ਸੱਦ ਕੇ ਬੜੀ ਚਰਚਾ ਹੋਈ ਬੜੀ ਚਾਰ ਹੋਈ ਮਹਾਰਾਜਾ ਸਿੱਤੇ ਪਾਸ਼ਾ ਜੀ ਤੋਂ ਇਹ ਗਿਆ ਵੀ ਤੁਸੀਂ ਮੁਸਲਮਾਨ ਹੀ ਨਹੀਂ ਹੈਗੇ ਜਿਹੜੇ ਕਾਜੀ ਮੋਲਾ ਵਜ਼ੀਰ ਔਰਗ ਦੇਵ ਤੇ ਆਏ ਨਾ ਇਹਨੂੰ ਤੁਸੀਂ ਨਹੀਂ ਮੁਸਲਮਾਨ ਹੈਗੇ ਉਹ ਬੜੇ ਔਖੇ ਹੋਏ ਅਬੀ ਸੰਤੋਖ ਸਿੰਘ ਨੇ ਖਤਰਾ ਲਿਖੀਆਂ ਇਹਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਸਿੱਤੇ ਪਾਸ਼ਾ ਜੀ ਦੇ ਵਿੱਚ ਇਹ ਬਾਣੀ ਲਿਖੀ ਆ ਮੁਸਲਮਾਨ ਮੌਂਦਰ ਹੋਵੇ ਹਨ ਪ੍ਰਤੀ ਮਗਲ ਤੇ ਧੋਵਾ ਹੈ ਦੁਨੀਆ ਰੰਗ ਲੈ ਆਵਾ ਨੇੜੇ ਜੋ ਕੁਸਮ ਪਾਸ ਕੋ ਪਾਕ ਹਰਾ ਉਹ ਤੁਮਹਾਂ ਕਸਾਈ ਹੁੰਦਾ ਕਿਤੇ ਮੁਸਲਮਾਨ ਸਾਲਸਾ ਇਨਸਾਫ ਸੁਣਦੇ ਨਹੀਂ ਹੁੰਦੇ ਇਹ ਗੱਲਾਂ ਜਦੋਂ ਕੀਤੀਆਂ ਸਾਰੀ ਆਰਗਨਿਜ਼ਮ ਨੂੰ ਦੱਸਿਆ ਵੀ ਤੁਸੀਂ ਮੁਸਲਮਾਨ ਬਰਉਣਾ ਚਾਹਣੇ ਉਹਨਾਂ ਨੇ ਨਹੀਂ ਬੰਦਣਾ ਐਨੇ ਫਿਰ ਉਹਨਾਂ ਦਾ ਥੋੜਾ ਜਾਂ ਟੱਕਾ ਕਰੋ ਉਹਨਾਂ ਨੂੰ ਤੇ ਖਾਓ ਰਾਜ ਦੇ ਰੰਗ ਬਾਸੰਗ ਫਿਰ ਪਾਈ ਮਤੀ ਦਾਸ ਭਾਈ ਸਦੀਰਾਮ ਤੇ ਦੋਨੇ ਭਰਾ ਸੀ ਸਕੇ ਤੇ ਉਹ ਤੋਂ ਬਾਅਦ ਪਾਈ ਦਿਆਲਾ ਜੀ ਇਨਾਂ ਨੂੰ ਸ਼ਹੀਦ ਕੀਤਾ ਗਿਆ ਫਿਰ ਧਰਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਖਾਲਸਾ ਜੀ ਫੇਰ ਕਿਤੇ ਜਾ ਕੇ ਇਹ ਸਿੱਧੀਆਂ ਸਤਰਾਂ ਲਿਖ ਦਿੱਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਵੇਂ ਗ੍ਰੰਥ ਦੇ ਵਿੱਚ ਲਿਖ ਦਿੱਤੀਆਂ ਵੀ ਇਹ ਸਾਰਾ ਕੁਝ ਹੋਇਆ ਕਿਉਂ ਮਰਿ ਜਦ ਤਿਲ ਪਤਨੂ ਰਾਖਾ ਪ੍ਰਵਤਾਕ ਤੈਨੂੰ ਵੱਡੋ ਕਰੂ ਮੈਂ ਸਾਕਾ ਧਰਮ ਲਈ ਤਸਾਕਾ ਜਨ ਕੀ ਆ ਸੀਸ ਦੀਆ ਪਰ ਸਿਰ ਢੜਦੀਆ ਸਾਧਨ ਜੀਤ ਦੀ ਜਾਣਕਾਰੀ ਸੀਸ ਦੀਆ ਪਰ ਸੀਨਾ ਉਜੜੀ ਠੀਕਰ ਹੋੜ ਤਲੀਸ ਸਿਰ ਇਹਰ ਕੀ ਆ ਪਿਆਨ 172 ਫੀਕਰਿਆ ਕਰੀ ਨਾ ਕਿ ਨੂ ਆਣ ਮਾਰੇ ਲਿਖਤਾ ਜਨ ਸਾਹਿਬ ਆਪਾਂ ਮੁੱਤਰ ਜੁਰੂ ਸਰ ਦੇ ਨਾਲ ਉਹ ਹੋ ਸਕਦੇ ਆ ਮੈਨੂੰ ਬੇਨਤੀ ਕਰਨਾ ਕਿ ਉਦੋਂ ਦੇਸ਼ ਦਾ Hindu ਵੱਜ ਨਾ ਉਸ ਉਦੋਂ ਫਰਿਆਦੀ ਹੋਇਆ ਤੇ ਫਰਿਆਦ ਉਹਨਾਂ ਸੁਣੀ ਗਈ ਅੱਜ ਦੇਸ਼ ਦੀ ਬਹੁਮੰਤੀ Hindu ਹਕਮਰਾਨ ਹੈ ਬਹੁਮਰਾਨ ਤੇ ਮਜਲੂਮਾਂ ਵਿੱਚ ਜ਼ਮੀਨ ਸਵਾਨ ਦਾ ਫਰਕ ਹੁੰਦਾ ਅੱਜ ਦੇਸ਼ ਦਾ Hindu ਹਕਮਰਾਨ ਹੈ ਤੇ ਅਸੀਂ ਅੱਜ ਬਰਿਆਦੀ ਬਣੇ ਫਿਰਦੇ ਅਸੀਂ ਸਿੱਖ ਬਰਿਆਦੀ ਆ ਮੈਂ ਇੱਕੋ ਸੁਝਾਦੇਣਾ ਚਾਹਣਾ ਹੈ ਮੋਦੀ ਸਰਕਾਰ ਨੂੰ ਕਿ ਤੁਸੀਂ ਸਾਡੀ ਗੱਲ ਧਿਆਨ ਨਾਲ ਸੁਣ ਲਓ ਕਿਉਂਕਿ ਤੁਸੀਂ ਤ੍ਰੇਗਵਾਦਰ ਸਾਹਿਬ ਦੇ ਅਸਾਮ ਨੂੰ ਭੁਲਾਤਾ ਤੁਸੀਂ ਤ੍ਰੇਗਵਾਦਰ ਸਾਹਿਬ ਦੇ ਸਿੱਖੀ ਸਿਉ ਭਾਈ ਮਤੀ ਦਾਸ ਭਾਈ ਸੱਤੀ ਦਾਦਰ ਜਰਾਂ ਤੇ ਭਾਈ ਦਿਅੱਲਾ ਜੀ ਭਾਈ ਜੈਤਾ ਜੀ ਬਾਬ ਸਿੰਘ ਜੀ ਭਾਈ ਟੋਡਰ ਮੱਲ ਜੀ ਇੱਕ ਤੇ ਹੋਰ ਵੀ ਕੋਈ 우리 ਸਾਡੇ ਸਿੱਖੀ ਜੀ ਨਾ ਇਹਨਾਂ ਨੇ ਕੁਰਬਾਨੀਆਂ ਕਰਤੀਆਂ ਤੇ ਹਿੰਦੂ ਧਰਮ ਬਚ ਗਿਆ ਅੱਜ ਹਿੰਦੁਸਤਾਨ ਦੇ ਨਕਸ਼ੇ ਦੇ ਉੱਪਰ ਜੇ ਹਿੰਦੂ ਧਰਮ ਦੀਆਂ ਰੌਰੀਤਾਂ ਹੈਗੀਆਂ ਤਾਂ ਉਹ ਕੱਦ ਲਈ ਹੈ ਧਰਮ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ੀਧੀ ਕਰਕੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ 35-35 ਸਾਲ ਤੋਂ ਜੇਲਾਂ ਜਿਵੇਂ ਬੈਠੇ ਆ ਤੇ ਤੁਸੀਂ ਗੱਲ ਸਾਨੂੰ ਤਿਆਰ ਨਹੀਂ ਕਦੇ ਕਥਾਣ ਮੋਰਚਾ ਲਾਉਂਦੇ ਆ ਅਨੇ ਸਾਨੂੰ ਕੋਈ ਗੱਲ ਕਰਨੀ ਪੈਂਦੀ ਹੈ ਮੈਂ ਅਖੀਰ ਵਿੱਚ ਕਹਿੰਦੀ ਕਰਦਾ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ ਅੱਜ ਵੀ ਬਹੁਤ ਉਜੜੇ ਸਾਡਾ ਉਜੜਾ ਜੇ ਕਿਸੇ ਵੀ ਲੋਕ ਨੂੰ ਪੁੱਛ ਲਓ ਉਹ ਕਹਿੰਦੇ ਜਾਂ ਤਾਂ ਕੈਨੇਡਾ ਰੋਲੇ ਰੱਪੇ ਵਾਲੇ ਦੀ ਗੱਲ ਹੈ ਜਾਂ ਕਹਿੰਗੇ ਅਜਾੜੇ ਵੇਲੇ ਦੀ ਗੱਲ ਹੈ ਉਹ ਕਹਿੰਦੇ ਨਹੀਂ ਜਾਂਦੀ ਵੇਲੇ ਦੀ ਗੱਲ ਕਿਉਂ ਕਿ ਉਹ ਹੱਲਿਆਂ ਦੀ ਗੱਲ ਹੈ ਕਿਉਂਕਿ ਉਹ ਉਹਨਾਂ ਨੂੰ ਜਾਂਦੀ ਮਿਲੀ ਵੀ ਨਹੀਂ ਉਹ ਤੋਂ ਬਹੁਤ ਸਾਡਾ ਰਾਜਨੀਤਿਕ ਤੌਰ ਤੇ ਬਹੁਤ ਹਨਨ ਹੋਇਆ ਚੰਡੀਗੜ੍ਹ ਦਾ ਰੋਲਾ ਪਿਆ ਉਹ ਥੱਗ ਅੱਜ ਤੱਕ ਵਿਚੇ ਹੀ ਹੈ ਸਾਡੇ ਪੰਜਾਬ ਦੀ ਰਾਜਧਾਨੀ ਕੋਈ ਹੈ ਨਹੀਂ ਕੰਡ ਵੀ ਅੱਧੀ ਰਾਜਧਾਨੀ ਸਾਡੇ ਕੋਲੇ ਸਾਡੇ ਕੋਲ ਹਾਈ ਕੋਰਟ ਹੈ ਨਹੀਂ ਅੱਜ ਦਾ ਹਾਈਪੋਟਾ ਸਾਥ ਸੰਭੀ ਤੁਹਾਡੇ ਕੋਲ ਟਾਈਮ ਹੈ ਨਹੀਂ ਐਮਾ ਦੀ ਬਿਜਨੀ ਦਿੱਲੀ ਨੂੰ ਜਾਂਦੀ ਹੈ ਐਫਓ ਜੇ ਤੁਹਾਡੇ ਕੋਲ ਤੁਹਾਡੇ ਕੋਲੇ ਆਪਣੀਆਂ ਜ਼ਮੀਨਾਂ ਦਾ ਮੁੱਲ ਕਹੇ ਕਰਨ ਦਾ ਅਧਿਕਾਰ ਹੈ ਨਹੀਂ ਕੋਈ ਪੱਕਾ ਮੁੱਲ ਨਿਰਧਿਤ ਨਹੀਂ ਕੀਤਾ ਜਾ ਰਿਹਾ ਜਿੰਨਾ ਕੁ ਸ਼ਾਇਦ ਥੇ ਜਿਹੜਾ ਸਾਡੇ ਨਾਲ ਧੱਕਾ ਹੋਇਆ ਸਾਰੇ ਦੇਸ਼ ਦੇ ਵਿੱਚ ਪਾਰ ਹੁੰਦਾ ਹੈ ਪਾਕਿਸਤਾਨ ਨਾਲ ਵੀ ਹੁੰਦਾ ਹੈ ਬਾਇਆਕਰਤੀ ਹੁੰਦਾ ਹੈ ਬੰਬੇ ਹੁੰਦਾ ਕਾਜ ਲਗਾਈ ਹੁੰਦਾ ਪਰ ਥੋੜੀ ਸਭ ਤੋਂ ਸੋਣ ਵਾਲੇ ਤੇ ਪੰਜਾਬ ਨਾਲ ਹੀ ਨਹੀਂ ਹੁੰਦਾ ਜੇ ਤੁਸੀਂ ਉਹ ਬਾਗਰ ਬਾਡਰ ਖੋਲਦੇ ਹੋ ਨਾ ਜੀ ਬੜਾ ਖਤਰਾ ਹੈ ਮੈਂ ਜੀਤ ਬਿਆਨ ਕਰਨਾ ਚਾਹਣਾ ਹੈ ਕਿ ਦੇਖੋ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਭਾਵੇਂ ਕੈਨੇਡਾ ਹੈ ਅਮਰੀਕਾ ਹੈ ਇੰਗਲੈਂਡ ਹੈ ਬਹੁਤ ਸਾਰੇ ਦੇਸ਼ ਨੇ ਆਸਟ੍ਰੇਲੀਆ ਹੈ ਜਿੱਥੇ ਡੈਮੋਕਰੈਟਿਕ ਸੱਤਾ ਹੈ ਉੱਥੇ ਤੁਹਾਡੇ ਜ਼ਮਾਨਾ ਧਾਰੇ ਗੁਰੂ ਕੇ ਸਿੱਖ ਕੈਬਨਟ ਮਨਿਸਟਰ ਬਣੇ ਹੋਏ ਆ ਉੱਥੇ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਬਣੇ ਹੋਏ ਆ ਇਹ ਹੁਣ ਸਾਡੀ ਆਵਾਜ਼ ਇੰਨੀ ਇਕੱਠ ਹੈ ਵੀ ਪੰਜਾਬ ਦੇ ਵਿੱਚ ਸਾਡੀ ਆਵਾਜ਼ ਆ ਜਿਹਦੀ ਅਸਲ ਵਿੱਚ ਇਨਸਾਨੀਅਤ ਦੀ ਆਵਾਜ਼ ਆ ਜਿਹਦੀ ਸਾਰੀ ਦੁਨੀਆ 'ਚ ਫੈਲ ਰਹੀ ਹੈ ਜਿਹਦੇ ਵਾਸਤੇ ਸਤਗੁਰੂ ਨੇ ਇ tanto ਬੜਾ ਸੰਘਰਸ਼ ਕੀਤਾ ਤੇ ਹੁਣ ਹੋਣਾ ਕੀ ਹੈ ਜਦੋਂ ਇਹਨੂੰ ਤੇਗ ਬਾਤਕ ਸਾਹਮਣੇ ਛਿੜਦੀ ਹੋ ਗਈ ਤਦ ਕਹਿੰਦੇ ਤਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਕਿ ਆਹ ਕੇ ਤਾਲਪੁਰਸ ਦੀ ਫੌਜ ਆ ਮਾਰੇ ਨਹੀਂ ਕਿ ਮੇਰੀ ਫੌਜ ਆ ਇਹ ਹਿੰਦੁਸਤਾਨ ਦੀ ਦੋ ਦਰਜਾਨਾ ਪ੍ਰਸਾਦ ਦੀ ਫੌਜ ਆ ਕਹਿੰਦੇ ਇਹ ਤਾਲਪੁਰਸ ਦੀ ਫੌਜ ਆ ਖਾਲਸਾ ਤਾਲਪੁਰਸ ਦੀ ਫੌਜ ਆ ਅਰਗਤਿਓ ਖਾਲਸਾ ਪਰਮਾਤਮਾ ਦੀ ਬਾਦ ਸਿੱਧ ਗੁਰੂ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਉਹਨੂੰ ਅਮਰ ਛਾਇਆ ਪੁਣਾ ਤੋ ਛਾਇਆ ਫਿਰ ਇੱਕ ਫੌਜ ਸਾਜ ਲਈ ਸਾਜੂ ਸਮਾਨ ਖਰੀਦਿਆ ਜੰਗੀ ਕਿਲੇ ਬਣਾਏ ਵਾਰਾਹ ਤੇ ਪਾਛਣ ਤੋਪਾਂ ਖਰੀਦੀਆਂ ਰਣਜੀਤ ਸਿੰਘ ਆਰਾ ਖਟਾਇਆ 14 ਜੁੱਧ ਲੜੇ ਮਹਾਰਾਜ ਦੇ ਜ਼ੁਲਮ ਦੇ ਖਿਲਾਫ ਜ਼ੁਲਮ ਦੇ ਖਿਲਾਫ 14 ਜੁੱਧ ਮਹਾਰਾਜ ਦੇ ਸੈਭਜਾ ਦੇ ਸੀਧ ਹੋ ਗਏ ਪੰਜ ਪਿਆਰੇ ਹੋ ਗਏ ਬਹੁਤ ਸਾਰੇ ਸਿੱਖਾਂ ਉਹਦੇ ਪੁੱਤਰ ਪੰਜ ਸ਼ਹੀਦ ਹੋ ਗਏ ਮਹਾਰਾਜ ਦੇ ਮਾਮੇ ਦੇ ਪੁੱਤਰ ਹੋਦੇ। ਆ ਸੰਦੀਪਾ ਜੂ ਮਰਾ ਜੀ ਜਿਹੜਾ ਪਟ ਪਿਆ। ਆਉਣ ਵਾਲਾ ਸਮਾਂ ਤੇ ਜੀ ਆਉਣ ਵਾਲੀ ਜਨਰੇਸ਼ਨ ਹੈ ਉਹ ਸਾਨੂੰ ਵੀ ਬੁਰਾ ਪਾਲਾ ਬੋਲੂਗੀ। ਵੀ ਇਹ ਕੈਰ ਰੋਗ ਦੀ ਕੈਰ ਭਰੇ ਦਿੰਦੇ ਰੇ। ਇਹਨਾਂ ਤੋਂ ਸ਼ੰਭੂ ਬਾਟਰ ਤੋਂ ਜਾ ਫਾ ਨਹੀਂ ਜਾਇਆ ਗਿਆ। ਇਹ ਠਿਕਰੀ ਤੋਂ ਅੱਗੇ ਨਹੀਂ ਜਾ ਸਕੇ। ਆ ਸੰਤ ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ। ਨਹੀਂ ਸਾਡੇ ਸਵਰਨਾ ਪਰਖੋ ਇਹ ਤੇਰਸੀ ਨਹੀਂ ਜਿਹੜੇ ਚਾਰ ਬੈਠੇ ਆ ਇੱਥੇ। ਤੇਰਸੀ ਕਿਤੇ ਨਹੀਂ ਦੁਨੀਆ ਦੇ ਵਿੱਚ ਸਿੱਖ ਵੇਖੇ ਨੇ ਤੇ ਸਿੱਖ ਆਪਣੇ ਧਰਮ ਦੀ ਖਾਤਰ ਆਪਣੇ ਹੱਕਾਂ ਦੀ ਖਾਤਰ ਆਪਾਂ ਨਿਸ਼ਾਫਰ ਕਰਨ ਜਾਣਦੇ ਤੁਸੀਂ ਵੀ ਜਾਣਦੇ ਆ ਇਸ ਕਰਕੇ ਇਸ ਮਾਹੌਲ ਨੂੰ ਖਰਾਬ ਨਾ ਕਰੋ ਅਸੀਂ ਚਾਹੁੰਦੇ ਹਾਂ ਕਿ ਮਾਹੌਲ ਸ਼ਾਂਤ ਮੇ ਰਹੇ ਮਾਹੌਲ ਚੱਬੀ ਕਲਦਾ ਰਹੇ ਆਪਸੀ ਭਾਈਚਾਰੇ ਦਾ ਰਹੇ ਇਹਦੇ ਤੁਸੀਂ ਨਜਾਇਜ਼ ਹੀ ਕਹਿੰਦੇ ਆ ਇਨਸਾਨ ਨੂੰ ਖਤਰਾ ਹੋ ਜਾਵੇ ਜੀ ਮוסਲਮਾਨਾਂ ਨੂੰ ਖਤਰਾ ਹੋ ਜਾਵੇ ਜੀ ਜੇ ਭਾਈਚਾਰੇ ਨੂੰ ਛੱਡਦਾ ਪੰਜਾਬ ਨੂੰ ਛੱਡਦਾ ਜਿੱਥੋਂ ਖਤਰਾ ਹੁੰਦਾ ਭਾਈ ਆ ਸਾਡੇ ਦਾ ਆਲ ਇੰਡੀਆ ਜਿਹੜੇ ਵਪਾਰ ਮੰਡਲ ਦੇ ਪ੍ਰਧਾਨ ਸਰੋਜ ਜੈਜ ਜੀ ਉਹ ਤਾਂ ਇੱਥੇ ਬੈਠੇ ਆ ਕਿਧੋ ਗੱਦਰਾ ਹੋ ਜਿੱਤੇ ਉਹ ਸਾਨੂੰ ਵੱਧਦੇ ਆ ਵਿੱਚ ਸਾਨੂੰ ਵੰਡੋ ਨਾ ਸਾਡੀਆਂ ਭੜੀਆਂ ਜੈਜ ਮੰਗਾਏ ਇਹ ਜੈਜ ਮੰਗਾ ਮੰਨੋ ਕੇਵਲ ਵਿਹਾਈਆਂ ਦੇ ਨਹੀਂ ਰਾਜ ਤਾਂ ਹੋਣੀ ਆ ਬਣੀ ਆ ਜਦੋਂ ਤੁਸੀਂ ਵਿਦੇਸ਼ਾਂ ਵਿੱਚ ਜਾਂਦੇ ਆ ਜਦੋਂ ਕਿਸੇ ਕੋਈ ਪ੍ਰਧਾਨ ਮੰਤਰੀ ਰਾਸ਼ਟਰਪਤੀ ਤੁਹਾਡੇ ਨਾਲ ਗੱਲ ਕਰਦਾ ਹੈ ਕਿ ਤੁਸੀਂ ਭਾਈ ਅਮਰਪਾਲ ਨੂੰ ਕਿਉਂ ਨਹੀਂ ਛੱਡਦੇ ਹੋ ਟੋ ਐਮ ਪੀ ਐ ਐਨੀ ਦੁਨੀਆ ਦਾ ਚੁਣਿਆ ਹੋਇਆ ਲੀਡਰ ਹੈ ਉਹਦੇ ਕੋਲ ਕੋਈ ਹਥਿਆਰ ਨਹੀਂ ਫੜਿਆ ਗਿਆ ਕੋਈ ਲੈਟਰ ਨਹੀਂ ਫੜਿਆ ਗਿਆ ਕੋਈ ਉਹਨੇ ਚੱਪਲ ਨਹੀਂ ਕੀਤਾ ਕਿ ਤੇ ਪੁੱਤੇ ਤੇ ਡੰਡਾ ਨਹੀਂ ਮਾਰਿਆ ਹੁਣ ਤੋਂ ਨਹੀਂ ਕਰਦੇ ਉਹਦੋਂ ਨੀਵੇਂ ਵੀ ਪਾ ਲੈਂਦੇ ਆ ਪਰ 5 ਮਿੰਟ ਦੀ ਨੀਵੇਂ ਸਾਡੇ ਨੇ ਉਵੇਂ ਕਰਦੇ ਆ ਅੱਜ ਜੱਗੀ ਜੌਣ ਨੂੰ ਕਿੰਨਾ ਚਿਰ ਹੋ ਗਿਆ ਕਿਉਂ ਨਹੀਂ ਛੱਡਦੇ ਸਾਹ ਸੌਤੇ 27 ਕੁੰਡੇ ਭਰੇ ਸੀ ਅਮਰਤਪਾਲ ਦੇ ਨਾਲ 27 ਮੁੰਡੇ ਉਹਨਾਂ ਚੋਂ 16 ਜਾਣੇ ਜੰਦੇਆਲੇ ਗਏ ਹੀ ਨਹੀਂ ਉਹ ਗਏ ਨਹੀਂ ਉੱਥੇ ਉਨਾਂ ਨੂੰ ਕੋਈ ਪਤਾ ਕਰਦੇ ਫਿਰਦੇ ਨੂੰ ਫੜ ਲਿਆ ਤੇ ਜਮਾਨਤ ਵੀ ਨਹੀਂ ਹੋਣ ਦਿੰਦੇ ਇਹ ਕੱਲਾ ਮੋਦੀ ਸਰਕਾਰ ਨੇ ਇਹ ਭਗਤ ਸਿੰਘ ਦੀ ਸਰਕਾਰ ਵੀ ਸਾਡੇ ਨਾਲ ਹੀ ਕਰਨੀ ਆ ਉਹਨੂੰ ਵੱਧ ਕਰਦੀ ਆ ਸਾਡਾ ਮਿਲ ਨੂੰ ਕਿਤੇ ਤਿਆਰ ਨਹੀਂ ਇਹਨੂੰ ਦੋ ਕਿ ਫੱਟੇ ਦਾ ਮੀਟਿੰਗ ਕਰਨਾ ਬੈ ਜਾ ਨਹੀਂ ਤਿਆਰ ਸੋ ਇਹ ਸਾਡਾ ਜਦੋਂ ਆਉਂਦਾ ਸਮਾ ਸਿਨਤਾ ਅਸੀਂ ਬੜਾ ਸ਼ਾਂਤ ਵਿੱਚ ਤੁਸੀਂ ਦੇਖਿਆ ਕਿ ਇੰਨੇ ਸਾਲਾਂ ਤੋਂ ਕੰਮ ਨੂੰ ਥਾਰ ਨੂੰ ਅਜਿਹਾ ਬਹੁਤ ਚੱਲਦਾ ਹੈ ਕਦੇ ਵੈਲਿਊ ਸੋਈ ਹੈ ਕਦੇ ਕਿਸੇ ਦੇ ਰੋੜਾ ਵੱਜਿਆ ਤੇ ਸਾਨੂੰ ਗਾਲ ਕੱਢੀ ਆ ਨਹੀਂ ਅਸੀਂ ਬੜੇ ਮੁਹੰਮਦ ਨਾਲ ਚੱਲ ਰਹੇ ਆ ਪਰ ਸਾਨੂੰ ਕੋਈ ਹੋਰ ਟਿਕ ਨਹੀਂ ਕਰ ਸਕਦਾ ਕਿ ਤੁਸੀਂ ਕੀ ਕਰੀ ਜਾਂਦੇ ਹੋ ਇੱਥੇ ਰੋਲੀ ਜਾਂਦੇ ਆਂ ਅਸੀਂ ਥੋੜੋ ਸਿੱਧੇ ਹੋਣੇ ਆ ਤੇ ਤੁਹਾਡੇ ਵੱਲ ਚੀਰੂ ਭਾਈ ਇਹਦੇ ਵਾਸਤੇ ਸਮਾਂ ਰਹਿੰਦੇ ਇਹ ਸਾਰੇ ਮਸਲੇ ਹੱਲ ਕਰਨੇ ਚਾਹੀਦੇ ਆ ਜਿਵੇਂ ਵੀ ਕਮੇਲ ਸਾਹਿਬ ਮੋਰਚਾ ਅੱਗੇ ਪ੍ਰੋਗਰਾਮ ਦੇਗਾ ਉਹ ਉਹਦੇ ਲਈ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ ਅੱਜ ਜਿੰਨੀਆਂ ਸੰਗਤਾਂ ਪਹੁੰਚੀਆਂ ਸਭ ਦਾ ਬਹੁਤ-ਬਹੁਤ ਧੰਨਵਾਦ ਜਾਇਜ ਨੇ 30 35 35 ਸਾਲ ਤੋਂ ਸਾਡੇ ਬੱਚੇ ਅੰਦਰ ਬੈਠੇ ਨੇ ਸਾਨੂੰ ਜਾਂ ਤੇ ਕਾਰਨ ਦੱਸ ਦੋ ਕੋਈ ਕਾਨੂੰਨ ਦੱਸ ਦੋ ਵੀ ਆਹ ਕਾਨੂੰਨ ਹਾਲੇ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦਾ ਤੇ ਜਾਂ ਤੁਸੀਂ ਕਾਰਵਾਈ ਕਰੋ ਇਹ ਨਾ ਹੋਵੇ ਤੁਸੀਂ ਇਥੋਂ ਸਾਡੇ ਕੋਲੋਂ ਕਾਗਜ਼ ਫੜ ਕੇ ਲੈ ਗਏ ਅਸੀਂ ਕਹੀਏ ਜੀ ਹਾਂ ਲੈ ਗਏ ਤੇ ਕਾਰਵਾਈ ਕੋਈ ਹੋਵੇ ਹੀ ਨਾ ਐ ਨਾ ਕਰਿਓ ਸਦਿਆਂ ਉਹਨਾਂ ਨੇ ਪੂਰਾ ਪ੍ਰੋਸਾ ਦਿੱਤਾ ਵੀ ਆਏ ਨਹੀਂ ਹੁੰਦਾ ਬਿਲਕੁਲ ਤੁਹਾਨੂੰ ਜਵਾਬਦਾਈ ਦੇਾਂਗੇ ਅਸੀਂ ਜਿਹੜੇ ਮੇਰੇ ਨਾਲ ਅਫਸਰ ਬੈਠੇ ਆ ਤੁਹਾਨੂੰ ਟਾਈਮ ਟੂ ਟਾਈਮ ਇਹਦੀ ਸਾਰੀ ਕਾਰਵਾਈ ਦੱਸਣਗੇ ਵੀ ਅਸੀਂ ਕੀ ਕਰ ਰਹੇ ਆ ਕੀ ਕਰਨਾ ਚਾਹੀਦਾ ਉਥੇ ਕਸੀਬ ਡਿਮਾਂਡ ਰੱਖੀ ਤੇ ਦੇਖੋ ਜਿਹੜੇ ਮੈਮੋਰੈਂਡੋ ਹੁੰਦੇ ਆ ਉਹ ਇੱਕ ਇਸ਼ੂ ਦੇ ਹੁੰਦੇ ਆ ਅੱਜ ਰਿਹਾਈਆਂ ਦਾ ਪਰ ਜਦੋਂ ਤੋਂ ਅਸੀਂ ਹਿੰਦੁਸਤਾਨ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਸਾਡੇ ਨਾਲ ਕੁੱਝ ਮੁਸੀਬਤਾਂ ਹੋਈਆਂ ਆ ਸਾਡੇ 10-11 ਬੰਦਿਆਂ ਦੀ ਇੱਕ ਮੀਟਿੰਗ ਕਰਾਓ ਜਾਂ ਤਾਂ ਪੀਐਮ ਨਾਲ ਕਰਾਓ ਜਾਂ ਮੰਨਿਸਟਰੀ ਹੋਣ ਦੇ ਨਾਲ ਕੋਮਨਿਸਟਰ ਨਾਲ ਕਰਾਓ ਆਮੋ ਸਾਹਮਣੇ ਬੈਠ ਕੇ ਸਾਡੇ ਨਾਲ ਡਿਸਕਸ਼ਨ ਕਰ ਲੈਣ ਜੇ ਤਾਂ ਸਾਡੀਆਂ ਗੱਲਾਂ ਨਜਾਇਜ਼ ਸਾਬਤ ਕਰ ਦੇਣ ਵੀ ਤੁਸੀਂ ਐਵੇਂ ਹੀ ਘਰ ਲਾਈ ਜਾਂਦੇ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਕੇ ਆ ਜਾਵਾਂਗੇ ਜੇ ਅਸੀਂ ਸਾਬਤ ਕਰ ਦਈਏ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਆ ਤੇ ਫਿਰ ਤੁਸੀਂ ਸਾਡੀਆਂ ਗੱਲਾਂ ਮੰਨ ਲਿਓ ਐਸ ਮホール ਦੇ ਵਿੱਚ ਸਾਰੇ ਮੈਂਬਰਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਸਰਦਾਰ ਜੋਗ ਬਾਬਾ ਸੇਵਾ ਸਿੰਘ ਜੀ ਨੇ ਵੀ ਆਪਣੇ ਵਿਚਾਰ ਦੱਸੇ ਵੀ ਸਾਡੇ ਬੱਚੇ ਦੱਸੋ ਕਿੰਨਾ ਚਿਰ ਹੋ ਰਹੇ ਨੇ ਉਹ ਹੀ ਤਾਂ ਹੱਦ ਸੀਮਾ ਮਿੱਥੋ ਸੋ ਇਹ ਦੱਲਾ ਸਾਰੀਆਂ ਵਕਫਾ ਸੁਬਿੰਦਰ ਨੇ ਹੋਰ ਵੀ ਗੱਲਾਂ ਕੀਤੀਆਂ ਉਹਦਾ ਸਾਰਾਂਸ਼ ਇਹ ਸੀ ਵੀ ਤੁਸੀਂ ਕਾਗਜ਼ ਜਾ ਕੇ ਜਾ ਕੇ ਪੇਟੀ ਚ ਰੱਖ ਦੋ ਤੇ ਤੁਸੀਂ ਕਹੋ ਜਿ ਨੇ ਆਈਏ ਕੱਲ ਨੂੰ ਫੋਟੋ ਲੱਗ ਜਾਣਗੇ ਨਾ ਵੀਹਾ ਇੱਕ ਮੈਮੋਰੰਡਮ ਮਿਲਿਆ ਇੱਕ ਡੈਪੂਟੇਸ਼ਨ ਮਿਲਿਆ ਉਹਨੇ ਮੈਮੋਰੰਡਮ ਦਿੱਤਾ ਤੇ ਪਾਰਟੀ ਨੁਮਾਇੰਦੇ ਆਏ ਲੈ ਕੇ ਚਲੇ ਗਏ ਤੋਂ ਬਾਅਦ ਕੁਝ ਨਹੀਂ ਉਹ ਕਹਿੰਦੇ ਨਹੀਂ ਬਿਲਕੁਲ ਨਹੀਂ ਆਏ ਹੋਗਾ ਇੱਥੇ ਕਾਰਵਾਈ ਹੋਊਗੀ ਇਹ ਤਾਂ ਸੀ ਅੱਜ ਦੀ ਕਾਰਵਾਈ ਉਹਨੇ ਆਪਣੇ ਵੱਲੋਂ ਤੁਹਾਡੇ 5 ਮਿੰਟ ਲਾਵਾਗਾ ਸਾਰਾ ਸਮਝੀ